Bye guys. ਚਲੋ ਰਿੱਕੀ। ਆਏ ਹਾਏ, ਆਏ ਹਾਏ, ਪੈ ਗਈ ਪਿਓ ਪੁੱਤ ਦੀ ਯਾਰੀ। ਹਾਂਜੀ, ਸਤਿ ਸ਼੍ਰੀ ਅਕਾਲ guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ, ਠੀਕ ਹੈ। ਤੇ ਸਾਰੇ ਬੱਚੇ ਖੇਡ ਰਹੇ ਸੀ ਜੁਝਾਰ ਨਾਲ, ਜੁਝਾਰ ਨੂੰ ਕਰਤਾ ਉਹਨਾਂ ਨੇ ਬਾਏ। ਤੇ ਹੁਣ ਆਪਾਂ ਚੱਲੇ ਆਂ, ਗੱਡੀ ਆਪਣੇ ਆਪ ਚੱਲ ਰਹੀ ਆ। ਉਹ ਦੇਖ ਲਓ ਉਧਰ ਪਿੱਛੇ ਗੱਡੀ ਨੂੰ ਧੱਕਾ ਲਾਈ ਜਾਂਦੇ ਆ। ਦੱਸ ਕੇ ਕੁੜੀ ਤੋਰਨ ਲੱਗੇ। ਦੇਖੋ ਦੇਖੋ ਗਾਇਸ, ਦੇਖੋ ਪਿੱਛੇ ਦੇਖੋ ਤੁਸੀਂ ਇਹਨਾਂ ਨੂੰ ਕੀ ਕਰੀ ਜਾਂਦੇ ਆ, ਦੇਖੋ ਦੇਖੋ। ਚਲੋ ਬਈ, ਹੁਣ ਆਪਾਂ ਜਾ ਰਹੇ ਹਾਂ ਬੁਟੀਕ ਤੇ, ਠੀਕ ਹੈ। ਰੈਡੀ ਸ਼ੈਡੀ ਹੋ ਕੇ ਮਿਲਦੇ ਹਾਂ ਆਪਾਂ ਬੁਟੀਕ ਤੇ ਜਾ ਕੇ। ਓ ਬਈ, ਕੱਲ ਜਿਹੜੀਆਂ ਮੈਂ ਰਿਪੋਰਟਾਂ ਕਰਵਾਉਣ ਗਈ ਸੀ, ਉਹ ਰਿਪੋਰਟਾਂ ਆ ਗਈਆਂ ਨੇ। ਤੇ ਅੱਜ ਮੈਂ ਨਵੀਂ ਟੀ-ਸ਼ਰਟ ਪਾਈ ਆ, ਰਿੱਕੀ ਨੇ ਵੀ ਨਵੀਂ ਟੀ-ਸ਼ਰਟ ਪਾਈ ਆ ਜਿਹੜੀ ਕੱਲ ਸ਼ਾਪਿੰਗ ਕੀਤੀ ਸੀਗੀ। ਤੇ ਇੱਧਰ ਵੀਰਪਾਲ ਨੂੰ ਹੁਣ ਜੈਲਸੀ ਹੋ ਰਹੀ ਹੈ। ਕੋਈ ਨਾ, ਤੈਨੂੰ ਦਵਾ ਲਿਆਊਂ ਇਹ ਟੀ-ਸ਼ਰਟ।
ਉੱਚੀ ਹੋ ਗਈ।
ਸੇਮ ਰੰਗ ਦੀ, ਠੀਕ ਆ।
ਅੱਜ
ਲੈ ਆਵਾਂਗੇ ਆਪਾਂ, ਅੱਜ ਲੈ ਆਵਾਂਗੇ, ਕੱਲ ਨੂੰ ਲੈ ਆਵਾਂਗੇ, ਕਦੋਂ ਮਰਜ਼ੀ ਲੈ ਆਈਏ, ਠੀਕ ਆ। ਦੇਖ ਲੈ ਰਿੱਕੀ, ਪਹਿਲਾਂ ਮੈਂ ਇਹਨੂੰ ਦਵਾ ਕੇ ਲਿਆਈ ਸੀਗੀ ਉਦੋਂ, ਦੇਖ ਲੈ, ਇਹ ਹੁਣ ਆਏ ਕਹਿੰਦੀ ਹੈਗੀ।
ਲੱਡੂ ਵੱਡਾ ਲਾ।
ਹਾਂ, ਮੇਰੀ ਪਾਈ ਚੀਜ਼ ਹਰੇਕ ਨੂੰ ਐ ਹੁੰਦੀ ਵੀ ਦੀਦੀ ਨਹੀਂ, ਇਹ ਵੱਧ ਸੋਹਣੀ ਆ। ਉਹ ਦੇਖ ਲਓ ਉਧਰ, ਪਤਾ ਨਹੀਂ ਕਿਹਨੂੰ ਨਮਸਕਾਰ ਜਾਈ। ਉਹ 3 ਨੰਬਰ ਰਿੱਕੀ, ਦੇਖੀ ਕੋਇਨਸੀਡੈਂਟ, ਮੇਰੀ ਹਰੇਕ ਜਦੋਂ ਮੈਂ ਖੋ ਖੋ ਚ ਹੁੰਦੀ ਸੀ, ਕਬੱਡੀ ਚ, ਮੇਰਾ ਨੰਬਰ ਪਤਾ ਕਿੰਨਾ ਹੁੰਦਾ ਸੀ ਜਰਸੀ ਦਾ? 3। ਤੇ ਤੁਹਾਨੂੰ ਇੱਕ ਚੀਜ਼ ਯਾਦ ਆ, ਮਿਸਿਸ ਰਾਇਲ ਪੰਜਾਬਣ ਚ ਵੀ ਮੇਰਾ 3 ਨੰਬਰ ਸੀਗਾ। ਜੂਜੂ ਵੀ 3 ਨੰਬਰ ਪਾਈ ਬੈਠਾ ਗਾ, ਵਾਓ ਗ੍ਰੇਟ। ਲੋ ਬਈ, ਅੱਜ ਸ਼ਾਇਦ ਆਪਣੇ ਕੋਲ ਇੰਡਸਟਰੀ ਦੇ ਬਹੁਤ ਹੀ ਰਿਸਪੈਕਟਡ, ਠੀਕ ਆ, ਬਹੁਤ ਹੀ ਸਵੀਟ ਤੇ ਬਹੁਤ ਹੀ ਜਿਹੜੇ ਹੈਗੇ ਨੇ ਵਧੀਆ ਕਿਰਦਾਰ ਦੇ ਮਾਲਿਕ, ਸ਼ਾਇਦ ਉਹ ਆਪਣੇ ਕੋਲ ਅੱਜ ਆਉਣਗੇ। ਤਾਂ ਪਹਿਲਾਂ ਆਪਾਂ ਸਫਾਈ ਕਰ ਦਈਏ, ਹਲੇ ਪੱਕਾ ਪਤਾ ਨਹੀਂ, ਆ ਸਕਦੇ ਆ, ਠੀਕ ਆ। ਤਾਂ ਆਪਾਂ ਪਹਿਲਾਂ ਤਾਂ ਬੁਟੀਕ ਦੀ ਸਫਾਈ ਕਰ ਲਈਏ, ਠੀਕ ਆ, ਸਾਰੇ ਦੀ ਚੰਗੇ ਤਰੀਕੇ ਨਾਲ। ਹਾਂ, ਖਾਣ ਪੀਣ ਵਾਸਤੇ ਵੀ ਲੈ ਆਈਏ ਤੇ ਰਿੱਕੀ ਨੂੰ ਵੀ ਦੱਸ ਦਿੰਨੇ ਆ ਆਪਾਂ। ਕੇਰਾਂ ਸਾਰੇ ਕੰਮ ਧੰਦੇ ਨਿਬੇੜ ਕੇ ਅਸੀਂ ਬੈਠ ਚੁੱਕੇ ਹਾਂ। ਜੁਝਾਰ ਸਿੰਘ ਜੀ ਵੀ ਉੱਠ ਖੜੇ ਨੇ ਸੌਂ ਕੇ, ਠੀਕ ਆ। 3 ਨੰਬਰ ਜਰਸੀ ਪਾਈ ਹੋਈ ਆ ਤੇ ਅਸੀਂ ਹਜੇ ਵੇਟ ਕਰ ਰਹੇ ਹਾਂ ਵੀ ਸਾਡੇ ਖਾਸ ਮਹਿਮਾਨਾਂ ਨੇ ਆਉਣਾਗਾ, ਠੀਕ ਆ। ਚਾਹ ਪਾਣੀ ਦਾ ਸਮਾਨ ਆਪਾਂ ਲੈ ਆਏ, ਥੋੜਾ ਜਿਹਾ ਸਮਾਨ ਹੋਰ ਲੈਣ ਜਾਣਾਗਾ। ਉਹ ਲੈਣ ਵਾਸਤੇ ਆਪਾਂ ਜਾਵਾਂਗੇ ਡੀਮਾਰਟ। ਇਹ ਸਾਰੀਆਂ ਕੁੜੀਆਂ ਹੀ ਉਹਨਾਂ ਦੀਆਂ ਬਹੁਤ ਵੱਡੀਆਂ ਫੈਨ ਨੇ, ਕਿਉਂਕਿ ਉਹਨਾਂ ਬਿਨਾਂ ਹਰ ਇੱਕ ਮੂਵੀ ਮੈਨੂੰ ਐ ਲੱਗਦਾ ਹੁੰਦਾ ਵੀ ਅਧੂਰੀ ਆ। ਤੇ ਆਪਾਂ ਹੁਣ ਲੈ ਆਈਏ, ਡੀਮਾਰਟ ਜਾਈਏ, ਸਮਾਨ ਵਗੈਰਾ ਲੈ ਆਈਏ, ਰਿੱਕੀ ਨੂੰ ਪੁੱਛਦੇ ਆ। ਲਓ ਬਈ, ਰਣਵਿੰਦਰ ਸਿੰਘ Sibia ਜੀ ਬੈਠੇ ਨੇ। ਪਹਿਲਾਂ ਤਾਂ ਇਹਨਾਂ ਨਾਲ ਆਪਾਂ ਗੱਲਬਾਤ ਕਰੀਏ ਵੀ ਇੱਥੇ ਹੀ ਬੈਠੇ ਨੇ ਜਦੋਂ ਦੇ ਆਏ ਨੇ, ਐਂਟਰ ਵੀ ਨਹੀਂ ਹੋਏ ਅੰਦਰ। ਇੰਨੀ ਸੁਸਤੀ ਕੌਣ ਮਾਰਦਾ? ਚਲੋ ਡੀਮਾਰਟ ਚਲੀਏ।
ਤੂੰ ਗਈ ਨਹੀਂ ਤੂੰ?
ਤੁਹਾਡੇ ਨਾਲ ਜਾਣਾ ਸੀ ਮੈਂ।
ਨਹੀਂ, ਤੂੰ ਤਾਂ ਕਹਿੰਦੀ ਮੈਂ, ਤੂੰ ਰੈਸਟ ਕਰ, ਮੈਂ ਜਾ ਕੇ ਆਉਣੀ ਹੈ।
ਨਹੀਂ ਜੀ, ਮੈਂ ਕਿਹਾ ਸੀ ਵੀ ਆਪਾਂ ਦੋਨੇ ਜਾਵਾਂਗੇ। ਚਲੋ ਚੱਲੀਏ। ਖੜ ਜਾ ਨੀ ਰਿੱਕੀ, ਆਉਣ ਵਾਲੇ ਨੇ। ਸ਼ੁਕਰ ਆ ਵੀ ਰਿੱਕੀ ਸਰ ਮੰਨ ਗਏ ਵੀ ਚਲੋ ਚੱਲੀਏ, ਨਹੀਂ ਤਾਂ ਇਹਨਾਂ ਨੂੰ ਮਨਾਉਣਾ ਬਹੁਤ ਮੁਸ਼ਕਲ ਆ ਜਦੋਂ ਇਹਨਾਂ ਨੂੰ ਸੁਸਤੀ ਪਈ ਹੋਵੇ ਉਦੋਂ।
ਲਓ ਬਈ, ਪਹੁੰਚ ਗਏ ਆਪਾਂ ਡੀ ਮਾਰਟ। ਡੀ ਮਾਰਟ ਪਹੁੰਚ ਗਏ, ਹੁਣ ਇੱਥੋਂ ਲੈ ਲਈਏ ਆਪਾਂ ਸੌਦਾ ਪੱਤਾ ਜਿੰਨਾ ਵੀ ਆਪਾਂ ਲੈਣਾ ਗਾ ਆਪਦਾ ਸਮਾਨ। ਲਓ ਬਈ ਗਾਈਜ਼, ਆਪਾਂ ਸਮਾਨ ਲੈ ਲਿਆ ਆ, ਠੀਕ ਹੈ, ਸਾਰਾ ਸਮਾਨ ਲੈ ਲਿਆ ਆਪਾਂ ਤੇ ਆਪਾਂ ਗੱਡੀ 'ਚ ਰੱਖ ਲਿਆ ਤੇ ਰਿੱਕੀ ਟਰੋਲੀ ਛੱਡਣ ਗਏ ਆ ਤੇ ਹੁਣ ਆਪਾਂ ਜਾਂਦੇ ਆ ਵਾਪਸ ਬੁਟੀਕ ਤੇ। ਲਓ ਬਈ, ਆਹ ਸੂਟ ਮੇਰਾ ਘੱਟੋ ਘੱਟ 2021 ਦਾ ਡਿਜ਼ਾਈਨ ਆ, ਇਹਨੇ ਚੱਕ ਲਿਆ। ਹਾਂ।
ਤੇ ਜਿਹੜਾ ਇਹ ਪਾਊਗਾ 3000 ਰੈਂਟ ਦਾ।
ਕੀ?
3000 ਰੈਂਟ।
3000 ਰੈਂਟ ਆ ਜਿਹੜਾ ਇਹ ਪਾਊਗਾ, ਮਤਲਬ ਵੀਰਪਾਲ ਸੋਚ ਰਹੀ ਆ ਪਾਉਣ ਬਾਰੇ। ਆਹ ਦੇਖ ਲੈ, ਇੱਕ ਤਾਂ ਮੈਂ ਕੱਪ ਲਿਆ ਈ।
ਬਹੁਤ ਸੋਹਣੇ ਆ।
ਕਿਵੇਂ ਲੱਗੇ ਦੇਖੋ।
ਓਏ ਉਰੇ ਆ, ਓਏ ਉਰੇ ਆ, ਤੂੰ ਉਰੇ ਆ।
ਪੈਨ ਲਿਆਂਦੇ ਸ਼ੁਕਰ।
ਪੈਨ ਲਿਆਂਦੇ ਜੀ, ਤੁਸੀਂ ਕਿਹਾ ਸੀਗਾ ਮੈਮ, ਤੇ ਆਹ ਗਲਾਸ ਲੈ ਆਂਦੇ ਜੀ ਇੱਕ।
ਲੈ ਕੇ ਆਏ ਤੁਸੀਂ?
ਉਹ ਮਿਲਿਆ ਨਹੀਂ, ਉਹ ਤਾਂ ਹੈ ਨਹੀਂ ਸੀ। ਇੱਕ ਆਹ ਟਰੇ ਲਿਆ ਤੀ ਕਿਊਟ ਜੀ, ਤੇਰੇ ਵਰਗੀ ਛੋਟੀ ਜੀ। ਆਹ ਸਮਾਨ ਲਿਆਂਦਾ ਸਾਰਾ, ਠੀਕ ਆ?
ਓਕੇ ਮੈਮ।
ਨਾ ਨੋ, ਦੇਖਿਓ ਰਿੱਕੀ ਐਂ ਕਹਿੰਦਾ ਵੀ ਨੋ ਨੋ ਨੋ। ਬਾਏ ਕਰੋ, ਬਾਏ।
ਬਾਏ ਕਰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਇਹਨਾਂ ਦੀ ਤਾਂ ਕਹਿੰਦੀ ਸੀ ਮੈਂ।
ਸਤਿ ਸ਼੍ਰੀ ਅਕਾਲ ਜੀ।
ਹੋਰ ਮੈਂ ਸੋਚਿਆ ਸਤਿ ਸ਼੍ਰੀ ਅਕਾਲ, ਕਿਤੇ ਪਟਿਆਲੇ ਹੋ ਤੁਸੀਂ।
ਨਹੀਂ ਜੀ, ਆਪਾਂ ਤਾਂ ਬਰਨਾਲੇ ਤੋਂ ਹੀ ਆ। ਤੁਹਾਨੂੰ ਤਾਂ ਅਸੀਂ ਬਹੁਤ ਟਾਈਮ ਦੇ ਜਾਣਦੇ ਆ।
ਅੱਛਾ।
ਭੂਆ ਜੀ ਵਰਗੇ ਜਿਹੜੇ ਬਾਬਾ ਭੁੰਨਸ ਜੀ ਨੇ, ਉਹਨਾਂ ਦਾ ਤਾਂ ਆਪਣਾ ਪਰਿਵਾਰਕ ਰਿਲੇਸ਼ਨ ਹੀ ਹੈਗਾ ਬਹੁਤ ਜ਼ਿਆਦਾ ਵਧੀਆ।
ਹਾਂ,
ਅੱਛਾ। ਉਦੋਂ ਤੋਂ ਹੀ ਮੈਂ ਤੁਹਾਨੂੰ ਦੇਖਿਆ ਕਾਫੀ ਵਾਰ ਉਹਨਾਂ ਨਾਲ।
ਦੇਖਦੀ ਹੁੰਦੀ ਆ ਮੈਂ। ਹੋਰ ਤੁਸੀਂ ਠੀਕ ਹੋ?
ਹਾਂਜੀ, ਬਹੁਤ ਵਧੀਆ।
ਮੈਂ
ਕੀ ਕਿਹੜਾ ਅੱਜ ਜਿਹੜਾ ਹੁਣ ਕਹਿ ਰਹੇ ਸੀ ਪਟਿਆਲੇ ਦਾ?
ਹਾਂ ਹਾਂ।
ਅੱਛਾ।
ਹੋਰ ਮੈਂ ਕਿਹਾ ਤੁਸੀਂ ਇੱਕ ਉਹ ਵੀ ਬਣਾਈ ਸੀ ਸ਼ਾਇਦ, ਹੈ ਨਾ?
ਫੈਨ ਔਨ ਕਰ ਹੋਈ ਸੀ ਸਰ।
ਉਹ ਮੈਨੂੰ ਕਹਿੰਦੀ ਕੌਣ ਹੈ ਮੈਨੂੰ ਨਹੀਂ ਪਤਾ।
ਮੈਂ ਕਿਹਾ ਉਹ ਪਟਿਆਲੇ ਤੋਂ ਨੇ।
ਇਹ ਮੇਰੇ ਹੁਣ ਅਸੀਂ ਲੜ ਪਏ ਇਸ ਗੱਲ ਤੇ। ਮੈਂ ਕਿਹਾ ਮੈਨੂੰ ਨਹੀਂ ਪਤਾ, ਮੈਂ ਕਿਹਾ ਕੌਣ ਸੀ ਮੈਂ।
ਮੈਨੂੰ ਜੇ ਸਮਝ ਨਹੀਂ ਨਾ ਫਿਰ ਤੂੰ ਆਪਦਾ ਕੰਪਿਊਟਰ ਖੋਲ੍ਹਿਆ ਕਰ ਛੇਤੀ। ਫਿਰ ਮੈਂ ਕਿਹਾ ਤੁਸੀਂ ਵੀ ਖੋਲ੍ਹਿਆ ਕਰੋ ਆਪਦਾ ਨਾ।
ਉਹ ਮੈਂ ਮੈਨੂੰ ਨਹੀਂ ਪਤਾ ਕੌਣ ਸੀ।
ਹਾਂਜੀ ਹਾਂਜੀ ਬਹੁਤ ਵਧੀਆ।
ਅੱਛਾ, ਇਹਨਾਂ ਨੇ ਬਣਾਈ ਸੀ, ਮੈਨੂੰ ਨਹੀਂ ਪਤਾ।
ਹਾਂਜੀ, ਮੈਮ ਦੇ ਡਾਇਲੌਗ ਤੇ ਦੋ ਵਾਰੀ ਬਣਾਈ ਸੀ ਸਰ। ਬੈਠੋ ਮੈਂ ਇੱਥੇ ਬੈਠਣਾ, ਇੱਥੇ ਬੈਠ ਜਾਓ ਜੀ, ਨੀਵੇਂ ਤੇ ਬੈਠਣਾ।
ਠੀਕ ਹੈ।
ਠੀਕ ਹੈ।
ਹਾਂ, ਤੁਸੀਂ ਠੀਕ ਹੋ? ਹੋਰ ਹੈਵੀ ਹੈ ਨਾ।
ਸੋਹਣਾ ਵੀ ਲੱਗੂਗਾ ਜੀ ਪਾਇਆ। ਬਾਕੀ ਜਿਹੜਾ
ਭਲਾ ਇਹ ਕਿਹੜੇ ਸਟੱਫ ਤੇ ਹੋਊਗਾ ਜੇ ਆਪਾਂ ਬਣਾਉਣੇ ਆ?
ਇਹ ਜੀ ਆਪਾਂ ਜਿਵੇਂ ਤੁਸੀਂ ਸੌਫਟ ਜਿਹਾ ਭਾਲਦੇ ਹੋ ਥੋੜਾ ਜਿਹਾ, ਆਪਾਂ ਸੌਫਟ ਟੱਚ ਹੀ ਦਵਾਂਗੇ।
ਵੀਡੀਓ ਦਾ ਐਨਾ ਬਣਾਓ।
ਉਹ ਨਿਆਣਾ ਅੱਕਿਆ ਪਿਆ।
ਨੈਚੁਰਲ ਜੀ, ਜਿਵੇਂ ਬੋਲੀ ਜਾਂਦੀ ਇਹੀ ਬਣ ਜੂਗਾ, ਸਹੀ ਹਾਂਜੀ।
ਹਾਂ ਪੁੱਤ। ਕਰ ਲਿਆ।
ਦੇਖ ਲਓ, ਦੇਖ ਲਓ ਨਾ।
ਹਾਂਜੀ ਹਾਂਜੀ।
ਆ ਜਾ, ਚਲੋ।
Thank you so much sir, ਤੁਸੀਂ ਸਾਡਾ ਕੰਮ ਬਹੁਤ ਆਸਾਨ ਕਰਤਾ ਜੀ। Thank you, thank you.
ਬਹੁਤ ਵਧੀਆ।
ਆਹ ਕਲਰ ਨਹੀਂ ਲੱਗਦਾ ਉਹ?
ਨਹੀਂ ਜੀ, ਇਹਦੇ ਨਾਲੋਂ ਡਿਫਰੈਂਟ ਆ ਉਹ।
ਇਹਦੇ ਨਾਲ ਡਿਫਰੈਂਟ ਹੈ।
ਇਹਦੇ ਨਾਲੋਂ ਡਿਫਰੈਂਟ ਹੈ ਥੋੜਾ ਜਿਹਾ।
ਮਨਪ੍ਰੀਤ, ਉਧਰ ਆਇਓ ਮੈਮ ਨਾਲ।
ਸਰ, ਇਹ ਤਾਂ ਦੋ ਕਲਰ ਪਸੰਦ ਕਰ ਲਏ।
ਮਨਪ੍ਰੀਤ, ਉਧਰ ਆਇਓ ਮੈਮ ਨਾਲ।
ਹਾਂ, ਆ ਜਾ।
ਉਹ ਪਿਛਲੇ ਪਾਸੇ ਆਓ।
ਪਿਛਲੇ ਪਾਸੇ?
ਹਾਂ।
ਕਵਰ ਨਾ ਹੋ ਜੀ ਤੂੰ।
ਨਹੀਂ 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 ਹੁੰਦੀ ਕਵਰ।
ਆਹ ਵਰਕ ਤਾਂ ਵੀ ਬਹੁਤ ਸੋਹਣਾ ਆ, ਦੇਖ।
ਇਹ ਰੈਡੀਮੇਡ ਹੈ।
ਅੱਛਾ, ਰੈਡੀਮੇਡ।
ਇਹ ਰੈਡੀਮੇਡ ਹੋਇਆ ਹੋਇਆ ਗਾ।
ਅੱਛਾ,
ਇਹ ਤਾਂ ਰੈਡੀ ਕੀਤੀ ਕਰਾਈ ਚੀਜ਼ ਮਿਲ ਜਾਂਦੀ ਹੈ।
ਓਕੇ ਓਕੇ ਓਕੇ, ਇਹ ਵਾਲੀ ਹੈ?
ਹਾਂਜੀ, ਇਹ ਜਿਹੜੇ ਇਹ ਵਾਲੇ ਹੋ ਗਏ ਜਿਵੇਂ, ਇਹ ਆਪਾਂ ਆਪ ਕੀਤੇ ਹੋਏ, ਇਹ ਆਪਣਾ ਹੀ ਵਰਕ ਆ ਸਾਰਾ।
ਉਹ ਬਹੁਤ ਹੈਵੀ ਹੈ ਨਾ।
ਹਾਂਜੀ ਹਾਂਜੀ।
ਹਾਂ, ਬਹੁਤ ਸੋਹਣਾ।
ਆਹ ਚੀਜ਼ ਹੋ ਗਈ। ਜਿਵੇਂ ਤੁਹਾਡੇ ਹੁਣ ਆਪਾਂ ਡਿਫਰੈਂਟ ਹੀ ਕਰਾਂਗੇ ਤਾਂ ਹੁੰਦੇ।
Thank you so much, thank you so much.
ਬਹੁਤ ਵਧੀਆ ਲੱਗੀ ਸਾਨੂੰ, ਬਹੁਤ ਜ਼ਿਆਦਾ।
Bless.
Thank you, thank you so much. ਹਾਂ, ਸਾਡੀ ਵੀ ਕਰ ਦਿਓ। ਕਿਵੇਂ ਲੱਗਿਆ ਮੈਮ ਤੁਹਾਨੂੰ?
ਬਹੁਤ ਚੰਗਾ ਲੱਗਿਆ ਪੁੱਤ।
ਤੁਹਾਡੀ ਬਿਨਾ ਕੋਈ ਮੂਵੀ, ਮੈਂ ਕਹਿੰਦੀ ਹੁੰਦੀ ਆ ਵੀ ਅਧੂਰੀ ਹੋਈ ਆ ਸਾਰੀ ਮੂਵੀ। ਮੈਂ ਅੱਜ ਦੱਸ ਕੇ ਹਟੀ।
ਸੋ ਮੱਚ। ਮੈਂ ਤਾਂ ਵੈਸੇ ਤੈਨੂੰ ਫੋਲੋ ਕਰਦੇ, ਫੋਲੋ ਅੱਜ ਕਰੂੰਗੀ। ਪਰ ਮੈਂ ਤੈਨੂੰ ਹਮੇਸ਼ਾ ਦੇਖਦੀ ਆ ਪੁੱਤ।
Thank you ਜੀ। Thank you.
ਮੈਨੂੰ ਤਾਂ ਇੱਥੇ ਆ ਕੇ ਪਤਾ ਲੱਗਿਆ ਵੀ ਤੂੰ ਇੱਥੇ ਰਹਿੰਦੀ ਹੈ। ਮੈਨੂੰ ਆਏ ਸੀ ਤੂੰ ਪਟਿਆਲੇ ਹੈ ਕਿਤੇ।
ਨਹੀਂ ਨਹੀਂ।
ਤੇਰਾ ਬਹੁਤ ਸੋਹਣਾ ਕੰਮ ਹੁੰਦਾ ਹੈ, ਬਹੁਤ ਸੋਹਣਾ ਕੰਮ ਕਰ ਰਹੀ ਹੈ ਤੂੰ ਔਰ ਡਿਫਰੈਂਟ ਹੁੰਦਾ ਸਾਰਿਆਂ ਤੋਂ, ਤੇ ਮੈਂ ਆਲਵੇਜ਼ ਦੇਖਦੀ ਰਹਿੰਦੀ ਹਾਂ ਤੇ ਮੈਨੂੰ ਬਹੁਤ ਚੰਗਾ ਲੱਗਿਆ ਤੈਨੂੰ।
ਸਾਨੂੰ ਬਹੁਤ ਖੁਸ਼ੀ ਹੋਈ ਵੀ ਤੁਸੀਂ ਆਏ ਅੱਜ ਸਾਡੇ ਕੋਲ, ਸਾਨੂੰ ਬਹੁਤ ਵਧੀਆ ਲੱਗਿਆ ਜੀ, ਬਹੁਤ ਜ਼ਿਆਦਾ ਵਧੀਆ ਲੱਗਿਆ।
ਬਹੁਤ ਹੀ ਜ਼ਿਆਦਾ ਚੰਗਾ ਲੱਗਿਆ, ਬਹੁਤ ਜ਼ਿਆਦਾ।
ਤੇ ਮੈਮ ਦਾ ਸ਼ੋਅ ਵੀ ਆ ਰਿਹਾ ਹੈਗਾ, ਉਹ ਹੋ ਰਿਹਾ ਹੈਗਾ 10 ਤਰੀਕ ਦਾ, ਸਾਰੇ 10 ਤਰੀਕ ਨੂੰ, ਤੇ ਸਾਰੇ ਜਣੇ ਜ਼ਰੂਰ ਦੇਖਿਓ। ਤੇ ਬਾਕੀ ਮੂਵੀਜ਼ ਆ ਰਹੀਆਂ ਨੇ ਬਈ ਆਪਣੀਆਂ, ਉਹ ਮੈਨੂੰ ਪਤਾ ਵੀ ਤੁਸੀਂ ਵੀ ਸਾਡੇ ਵਾਂਗੂ ਕੋਈ ਮਿਸ ਨਹੀਂ ਕਰਦੇ, ਕਿਉਂਕਿ ਮੈਮ ਬਿਨਾਂ ਮੈਨੂੰ ਸਾਰੀ ਮੂਵੀਆਂ ਅਧੂਰੀਆਂ ਹੀ ਲੱਗਦੀਆਂ ਹੁੰਦੀਆਂ, ਚਾਹੇ ਉਹ ਕਿਰਦਾਰ ਹਾਸੇ ਵਾਲਾ ਹੋਵੇ ਜੀ, ਚਾਹੇ ਉਹ ਕੋਈ ਇਮੋਸ਼ਨਲ ਕਿਰਦਾਰ ਹੋਵੇ, ਹਮੇਸ਼ਾ ਉਹ ਪਰਫੈਕਟ ਹੁੰਦੀ ਹੈ।
Thank you so much, thank you so much.
ਬਹੁਤ ਵਧੀਆ ਲੱਗਿਆ ਜੀ ਸਾਨੂੰ, ਬਹੁਤ ਜ਼ਿਆਦਾ।
Bless.
Thank you, thank you so much.
Bless.
ਲਓ ਬਈ ਦੋਸਤੋ, ਆਪਾਂ ਪਹੁੰਚ ਗਏ ਘਰ ਤੇ ਤੁਸੀਂ ਸਾਰਿਆਂ ਨੇ ਦੇਖਿਆ ਵੀ ਰੁਪਿੰਦਰ ਰੂਪੀ ਮੈਡਮ ਆਪਾਂ ਨੂੰ ਆਪਣੇ ਕੋਲ ਆਈ ਸੀਗੀ ਅੱਜ।
ਹਾਂਜੀ।
ਇਹਨਾਂ ਦੀ ਖੰਘ ਮਸਾਂ ਹੀ ਠੀਕ ਹੋਊਗੀ।
ਹੋਰ ਯਾਰ।
ਤੇ ਬਹੁਤ ਵਧੀਆ ਪਰਸਨੈਲਿਟੀ ਨੇ ਬਈ, ਬਹੁਤ ਡਾਊਨ ਟੂ ਅਰਥ। ਇੰਨੇ ਘੈਂਟ ਬੰਦੇ ਤਾਂ ਮੈਂ ਦੇਖੇ ਨਹੀਂ ਗੇ।
ਜੇ ਕੋਈ ਬੰਦਾ ਹੁੰਦਾ ਜਿਹੜਾ ਹਰ ਪੰਜਾਬੀ ਮੂਵੀ 'ਚ, ਫਿਲਮ 'ਚ ਆਵੇ, ਐਟੀਟਿਊਡ ਹੀ ਨਹੀਂ ਮਾਣ ਹੁੰਦਾ ਬਾਈ।
ਹਾਂ। ਤੇ ਵੀ ਹਰ ਇੱਕ ਜਿਹਦੇ ਬਿਨਾਂ ਹਰ ਇੱਕ ਮੂਵੀ ਅਧੂਰੀ ਹੋਵੇ। ਤੁਸੀਂ ਕੋਈ ਵੀ ਮੂਵੀ ਦੇਖ ਲਿਓ, ਚਾਹੇ ਮੂਵੀ ਚੱਲੇ, ਚਾਹੇ ਮੂਵੀ ਨਾ ਚੱਲੇ, ਪਰ ਮੈਮ ਮੂਵੀ ਦੇ ਵਿੱਚ ਪੱਕਾ ਹੁੰਦੇ ਆ।
ਬੰਦੇ ਦਾ ਐਟੀਟਿਊਡ ਨਹੀਂ ਮਾਣ ਹੁੰਦਾ।
ਬੰਦੇ ਦਾ ਐਟੀਟਿਊਡ ਹੀ ਨਹੀਂ ਮਾਣ ਹੁੰਦਾ, ਬੰਦੇ ਨੂੰ ਐ ਹੁੰਦਾ ਵੀ ਪਤਾ ਹੀ ਨਹੀਂ ਮੈਂ, ਐਟੀਟਿਊਡ ਤਾਂ ਯਾਰ ਨਾਰਮਲ ਬੰਦੇ ਦਾ ਨਹੀਂ ਮਾਣ ਹੁੰਦਾ, ਹਨਾ ਕਿ ਨਹੀਂ ਰਿੱਕੇ?
ਤਾਂ ਹੀ ਕਾਮਯਾਬ ਨੇ ਉਹ ਇੰਨੇ।
ਹਾਂ, ਤੇ ਪਰ ਮੈਮ ਇੰਨੇ ਆਪਾਂ ਨੂੰ ਉਹਨਾਂ ਤੋਂ ਬਹੁਤ ਕੁਝ ਸਿੱਖਣਾ ਚਾਹੀਦਾਗਾ ਵੀ ਜ਼ਿੰਦਗੀ 'ਚ ਇੰਨਾ ਕੁਝ ਹਾਸਲ ਕਰਕੇ ਸਾਰੀ ਦੁਨੀਆ ਉਹਨਾਂ ਨੂੰ ਜਾਣਦੀ ਆ, ਹਨਾ, ਫਿਰ ਵੀ ਭੋਰਾ ਵੀ ਐਟੀਟਿਊਡ ਨਹੀਂ, ਬਹੁਤ ਜ਼ਿਆਦਾ ਡਾਊਨ ਟੂ ਅਰਥ।
ਸਿੱਖਣਾ ਚਾਹੀਦਾ ਆਪਾਂ ਨੂੰ ਉਹਨਾਂ।
ਵੀ ਅਸੀਂ ਹੁਣ ਵੀ ਮੈਨੂੰ ਐ ਲੱਗ ਰਿਹਾ ਜਿਵੇਂ ਆਪਣਾ ਆਪਣਾ ਹੀ ਲੱਗ ਰਿਹਾ ਸੀਗਾ ਤੇ ਬਹੁਤ ਵਧੀਆ ਲੱਗਿਆ। ਮੈਂ ਕਹਿਣੀ ਆ ਵੀ ਬਹੁਤ ਜ਼ਿਆਦਾ ਵਧੀਆ ਨੇ, ਇਹੋ ਜਿਹੀ ਪਰਸਨੈਲਿਟੀ ਨੂੰ ਫੋਲੋ ਕਰਨਾ ਚਾਹੀਦਾ ਆਪਾਂ ਨੂੰ, ਕਿ ਨਹੀਂ ਰਿੱਕੀ?
ਫੋਲੋ ਹੀ ਕਰਨਾ ਤਾਂ ਇਦਾਂ ਦੀ ਪਰਸਨੈਲਿਟੀ ਨੂੰ ਫੋਲੋ ਕਰਨਾ ਚਾਹੀਦਾ। ਚਲੋ, ਹੁਣ ਆਪਾਂ ਘਰੇ ਪਹੁੰਚ ਗਏ ਸੀ, ਹੁਣ ਆਪਾਂ ਨੂੰ ਤਪੇ ਥੋੜੇ ਜਿਹੇ ਕੰਮ ਨੇ, ਠੀਕ ਆ, ਤੇ ਆਪਾਂ ਕਰਕੇ ਆਉਣੇ ਆ ਤਪੇ ਥੋੜੇ ਜਿਹੇ ਕੰਮ ਕਾਰ। ਫਿਰ ਇਸ ਤੋਂ ਬਾਅਦ ਹੁਣ ਜੁਝਾਰ ਨੂੰ ਘਰੇ ਛੱਡਤਾ ਸੀਗਾ ਆਪਾਂ, ਤੇ ਆਪਾਂ ਜਾਂਦੇ ਆ, ਜਾ ਕੇ ਆਉਣੇ ਆ, ਫਿਰ ਮਿਲਦੇ ਆ ਤੁਹਾਨੂੰ। ਠੀਕ ਹੈ ਜੀ ਕਿ ਨਹੀਂ ਰਿੱਕੀ? ਹਾਂਜੀ ਬਈ, ਇੱਕ ਤਾਂ ਆਪਾਂ ਕੱਲ ਟੈਸਟ ਕਰਵਾਏ ਸੀ, ਇੱਕ ਰਿਪੋਰਟ ਆ ਗਈ ਸੀ ਤੇ ਬਾਕੀ ਟੈਸਟ ਦੀ ਰਿਪੋਰਟ ਅੱਜ ਆ ਚੁੱਕੀ ਆ। ਤੇ ਆਪਾਂ ਨੂੰ ਜਿਹੜਾ ਹੈਗਾ ਗਾ ਵੀ ਡੀ, ਵਿਟਾਮਿਨ ਡੀ ਬਹੁਤ ਘੱਟ ਆ ਮੇਰੇ 'ਚ। ਕਾਫੀ ਸਾਰੇ ਕਾਰਨ ਹੁੰਦੇ ਆ, B12 ਜੇ ਖੂਨ ਘੱਟ ਹੋਵੇ ਜਾਂ ਥਾਇਰਾਇਡ ਹੋਵੇ ਤਾਂ ਫੇਸ ਤੇ ਛਾਈਆਂ ਦੇ ਕਾਰਨ ਹੁੰਦੇ ਆ। ਮੇਨ ਕਾਰਨ ਤਾਂ ਹੁੰਦਾ, ਇਸ ਕਾਰਨਾਂ ਕਰਕੇ ਛਾਈਆਂ ਹੁੰਦੀਆਂ ਨੇ। ਤੇ ਆਪਣੇ ਵਿਟਾਮਿਨ ਡੀ ਦੀ ਕਮੀ ਆ, ਠੀਕ ਆ, ਉਹਦੇ ਕਰਕੇ ਛਾਈਆਂ ਦੀ ਪ੍ਰੋਬਲਮ ਆ ਜਿਹੜੀ ਇਹ ਮੇਰੇ ਫੇਸ ਨੂੰ ਬਹੁਤ ਜ਼ਿਆਦਾ ਖਰਾਬ ਕਰ ਰਹੀ ਆ, ਠੀਕ ਆ। ਤਾਂ ਹੁਣ ਇਹਦਾ ਟ੍ਰੀਟਮੈਂਟ ਉਸ ਹਿਸਾਬ ਨਾਲ ਹੋ ਜਾਊਗਾ ਆਪਣੇ ਫੇਸ ਦਾ, ਤੇ ਉਸ ਹਿਸਾਬ ਨਾਲ ਆਪਾਂ ਕੇਅਰ ਕਰਾਂਗੇ। ਤੇ ਬਾਕੀ ਖੂਨ ਵੀ ਘੱਟ ਸੀਗਾ ਮੇਰੇ 'ਚ ਥੋੜਾ ਜਿਹਾ, ਉਸ ਕਰਕੇ ਵੀ ਆ, ਉਹ ਵੀ ਆਪਾਂ ਪੂਰਾ ਕਰਨਾਗਾ, ਫਿਰ ਸਹੀ ਹੋਊਗਾ ਫੇਸ, ਹਨਾ। ਚਲੋ, ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਰੱਖਦੇ ਹੋਏ ਆਪਾਂ ਫੇਸ ਦੀ ਹੁਣ ਕੇਅਰ ਕਰਨੀ ਸਟਾਰਟ ਕਰੀਏ ਤਾਂ ਜੋ ਫੇਸ ਸਹੀ ਹੋ ਜੇ, ਠੀਕ ਹੈ, ਵਧੀਆ ਹੋ ਜੇ। ਤੇ ਬਾਕੀ ਬਈ ਤੁਹਾਡੇ ਸਵਾਲ ਸੀਗੇ ਕਾਫੀ ਜ਼ਿਆਦੇ, ਹਨਾ, ਤੇ ਉਹ ਵੀ ਜਵਾਬ ਦੇਣੇ ਸੀਗੇ। ਤੇ ਤੁਸੀਂ ਕਿਹਾ ਸੀਗਾ ਵੀ ਆਪਾਂ ਜਿਹੜਾ ਕੱਲ ਵਲੌਗ ਪਾਇਆ ਸੀਗਾ ਉਹਦੇ ਵਿੱਚ ਵੀ ਤੁਸੀਂ ਕੋਟੀਆਂ ਕਿਉਂ ਪਾਈਆਂ ਹੋਈਆਂ ਨੇ। ਕੋਟੀਆਂ ਬਈ ਤਾਂ ਪਾਈਆਂ ਸੀ ਕਿਉਂਕਿ ਵਲੌਗ ਪਹਿਲਾਂ ਦਾ ਬਣਿਆ ਹੋਇਆ, ਉਦੋਂ ਠੰਡ ਸੀਗੀ, ਠੀਕ ਹੈ, ਤੇ ਹੁਣ ਗਰਮੀ ਆ ਗਈ। ਵਲੌਗ ਹੁਣ ਅਪਲੋਡ ਕੀਤਾ ਸੀਗਾ ਉਹ। ਤੇ then ਆਪਾਂ ਚਿੜੀਆ ਘਰ ਗਏ ਸੀਗੇ ਤਾਂ ਕਾਫੀ ਸਾਰਿਆਂ ਦੇ ਕੁਐਸਚਨ ਸੀਗੇ, ਬਹੁਤ ਪਿਆਰ ਬਾਈ, ਵੀ ਤੁਸੀਂ ਦੀਦੀ ਮਿਲ ਕੇ ਨਹੀਂ ਗਏ, ਦੱਸਿਆ ਨਹੀਂ। Sorry, I am really sorry, but ਮੈਂ ਨਾ ਪਾਈ ਸੀ ਸਟੋਰੀ ਚੰਡੀਗੜ੍ਹ ਦੀ, ਬਟ ਆਉਂਦਿਆਂ ਹੋਇਆਂ ਨੇ ਨਹੀਂ ਪਾਈ, ਇਹ ਸਾਡਾ ਅਸੀਂ ਦਿਮਾਗ ਚੋਂ ਨਿਕਲ ਜਾਂਦਾ, ਸੌਰੀ। ਤੇ ਪਰ ਅੱਗੇ ਤੋਂ ਅਸੀਂ ਜ਼ਰੂਰ ਖਿਆਲ ਰੱਖਿਆ ਕਰਾਂਗੇ ਵੀ ਤੁਹਾਡੇ ਵਾਸਤੇ ਸਟੋਰੀ ਜ਼ਰੂਰ ਪਾਇਆ ਕਰੀਏ, ਤਾਂ ਜੋ ਜੋ ਵੀ ਸਾਨੂੰ ਪਿਆਰ ਕਰਦੇ ਆ, ਸਾਨੂੰ ਮਿਲਣਾ ਚਾਹੁੰਦੇ ਆ ਤਾਂ ਮਿਲ ਸਕਣ, ਠੀਕ ਹੈ। ਤੇ ਡਾਇਨਾਸੌਰ ਅਸਲੀ ਸੀ? ਨਹੀਂ, ਡਾਇਨਾਸੌਰ ਅਸਲੀ ਨਹੀਂ ਸੀਗਾ, ਪਰ ਉਹਦੇ ਵਿੱਚ ਇੱਕ ਇਨਸਾਨ ਸੀਗਾ। ਯਾਰ, ਕਿੰਨੀ ਮਿਹਨਤ ਹੁੰਦੀ ਆ, ਹਨਾ, ਉਹ ਬੰਦ ਸਾਰਾ ਦਿਨ ਡੇਲੀ। ਮੈਨੂੰ ਬਹੁਤ ਉਹ ਚੀਜ਼ ਨੇ ਉਹ ਕੀਤਾ ਵੀ ਯਾਰ ਉਹਦੇ ਵਿੱਚ ਇੱਕ ਇਨਸਾਨ ਆ ਜਿਹੜਾ ਸਾਰਿਆਂ ਨੂੰ, ਹਨਾ, ਵੀ ਐਂ ਡਾਇਨਾਸੌਰ ਦੇ ਵਿੱਚ ਵੜਿਆ ਹੋਇਆ ਸੀਗਾ ਤੇ ਉਹ ਐਕਟੀਵਿਟੀਜ਼ ਕਰ ਰਿਹਾ ਸੀ ਤੇ ਸਾਰੇ ਦੇਖ ਦੇਖ ਉਹਨੂੰ ਦੇਖ ਰਹੇ ਸੀਗੇ ਵੀ ਇਹ ਅਸਲੀ ਦਾ ਡਾਇਨਾਸੌਰ ਆ ਜਾਂ ਕੀ ਆ, ਕਿਵੇਂ ਆ। ਬਟ ਫਿਰ ਸਾਰਿਆਂ ਨੂੰ ਪਤਾ ਲੱਗਿਆ, ਜਿੱਪ ਲੱਗੀ ਹੋਈ ਸੀ, ਜਿੱਪ ਵਿੱਚ ਦੀ ਕੋਈ ਇਨਸਾਨ ਵੜਿਆ ਹੋਇਆ ਸੀ ਡਾਇਨਾਸੌਰ ਦੇ ਵਿੱਚ। ਬਟ ਮੈਨੂੰ ਬੜਾ ਐਂ ਜੇ ਹੋਇਆ ਵੀ ਮਜਬੂਰੀ ਖਾਤਰ ਬੰਦੇ ਨੂੰ, ਹਨਾ, ਕੀ ਕੀ ਕਰਨਾ ਪੈਂਦਾ। ਦੇਖ ਲਓ, ਰੋਟੀ ਇਹੋ ਜਿਹੀ ਚੀਜ਼ ਹੁੰਦੀ ਹੈ ਜਿਹੜੀ ਆਪਣੇ ਕਿੰਨੀ ਮਿਹਨਤ ਕਰਵਾਉਂਦੇ ਆ। ਪਰ ਫਿਰ ਵੀ ਮੈਂ ਉਸ ਇਨਸਾਨ ਨੂੰ ਸਲੂਟ ਕਰਦੀ ਹਾਂ ਬਾਈ, ਵੀ ਜੋ ਬੰਦਾ, ਹਨਾ, ਮਿਹਨਤ ਕਰਕੇ ਖਾ ਰਿਹਾ। ਬਥੇਰੇ ਨੇ ਜਿਹੜੇ ਮੰਗ ਕੇ ਖਾਈ ਜਾਂਦੇ ਨੇ, ਹਨਾ, ਲੋਕ ਚੰਗੇ ਭਲੇ ਹੁੰਦੇ ਆ, ਆਪਾਂ ਦੇਖਦੇ ਹਾਂ ਸੜਕਾਂ ਤੇ ਬਿਲਕੁਲ ਚੰਗੇ ਭਲੇ ਲੋਕ ਹੁੰਦੇ ਆ, ਸਹੀ ਸਲਾਮਤ, ਕੁਛ ਦੁਖਦਾ ਨਹੀਂ ਹੁੰਦਾ, ਹੱਟੇ ਕੱਟੇ, ਫਿਰ ਵੀ ਮੰਗਦੇ ਨਜ਼ਰ ਆਉਣਗੇ ਤੁਹਾਨੂੰ। ਪਰ ਇਹ ਵੀ ਇਨਸਾਨ ਨੇ ਜਿਹੜੇ ਮਿਹਨਤ ਕਰਕੇ ਖਾਂਦੇ ਆ। ਵਧੀਆ ਲੱਗਦਾ ਹੈ ਇਹੋ ਜਿਹੇ ਇਨਸਾਨ, ਇਹੋ ਜਿਹੀਆਂ ਜਿਹੜੀਆਂ ਹੈਗੀਆਂ ਸ਼ਖਸੀਅਤਾਂ ਨੂੰ ਦੇਖ ਕੇ ਵਧੀਆ ਲੱਗਦਾ ਵੀ ਹਾਂ ਯਾਰ, ਲੋਕ ਮਿਹਨਤ ਕਰਕੇ ਖਾਂਦੇ ਆ।
ਬਾਕੀ ਬਈ ਹੋਰ ਕਾਫੀ ਸਾਰੇ ਤੁਹਾਡੇ ਸਵਾਲ ਹੁੰਦੇ ਆ ਵੀ ਤੁਸੀਂ ਵਧੀਆ ਲੱਗਦੇ ਹੋ, ਠੀਕ ਹੈ। ਕਾਫੀ ਸਾਰੇ ਤੁਹਾਡੇ ਕਮੈਂਟ ਹੁੰਦੇ ਆ, ਤੁਸੀਂ ਵਧੀਆ ਲੱਗਦੇ ਹੋ, ਤੁਹਾਨੂੰ ਸਾਡਾ ਕਪਲ ਵਧੀਆ ਲੱਗਦਾ, ਸਾਡਾ ਬੇਬੀ ਬਹੁਤ ਕਿਊਟ ਲੱਗਦਾ। Thank you, ਬਹੁਤ ਬਹੁਤ ਧੰਨਵਾਦ, ਦਿਲੋਂ ਰਿਸਪੈਕਟ ਆ, ਦਿਲੋਂ ਪਿਆਰ ਆ ਬਈ ਸਾਰਿਆਂ ਨੂੰ। ਤੇ ਅੱਜ ਦਾ ਦਿਨ ਤਾਂ ਬਹੁਤ ਹੀ ਖਾਸ ਸੀਗਾ ਕਿਉਂਕਿ ਪੰਜਾਬੀ ਇੰਡਸਟਰੀ ਦੇ ਬਹੁਤ ਹੀ ਖਾਸ ਸ਼ਖਸੀਅਤ ਆਪਣੇ ਕੋਲ ਆਏ ਸੀਗੇ, ਹੈ ਨਾ, ਜਿਨ੍ਹਾਂ ਨੂੰ ਮਿਲ ਕੇ ਇੰਨਾ ਕੁ ਜ਼ਿਆਦਾ ਵਧੀਆ ਲੱਗਿਆ, ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਗਿਆ ਵੀ ਜ਼ਿੰਦਗੀ ਦੇ ਵਿੱਚ ਮੈਂ ਕਿੰਨੀ ਮਰਜ਼ੀ ਤਰੱਕੀ ਕਰਾਂ, ਮੈਂ ਕਦੇ ਵੀ ਆਪਦੇ ਆਪ 'ਚ ਐਟੀਟਿਊਡ ਨਹੀਂ ਲੈ ਕੇ ਆਉਂਗੀ, ਮੈਂ ਹਮੇਸ਼ਾ ਡਾਊਨ ਟੂ ਅਰਥ ਰਹੂੰਗੀ, ਕਿਉਂਕਿ ਜਦੋਂ ਐਡੀ ਵੱਡੀ ਸ਼ਖਸੀਅਤ ਡਾਊਨ ਟੂ ਅਰਥ ਆ, ਹੈ ਨਾ, ਤਾਂ ਐਟੀਟਿਊਡ ਦਾ ਕੀ ਫਾਇਦਾ ਬਈ, ਕੋਈ ਫਾਇਦਾ ਨਹੀਂ ਗਾ। ਕੀ ਪਤਾ ਜ਼ਿੰਦਗੀ 'ਚ ਕਦੋਂ ਚਲੇ ਜਾਣਾ, ਹੈ ਨਾ। ਤਾਂ ਆਪਾਂ ਨੂੰ ਹਮੇਸ਼ਾ ਇਹਨਾਂ ਚੀਜ਼ਾਂ ਤੋਂ ਬਹੁਤ ਕੁਝ ਸਿੱਖਣਾ ਚਾਹੀਦਾ, ਜੇ ਫੋਲੋ ਕਰਨਾ ਚਾਹੀਦਾ ਤਾਂ ਇਹੋ ਜਿਹੇ ਇਨਸਾਨ ਨੂੰ ਫੋਲੋ ਕਰਿਆ ਕਰੋ ਬਈ, ਠੀਕ ਹੈ। ਇੰਸਟਾਗ੍ਰਾਮ ਤੇ ਆਪਾਂ ਫੋਲੋ ਕਰਦੇ ਹਾਂ, ਬਹੁਤ ਕੁਝ ਦੇਖਦੇ ਹਾਂ ਆਪਾਂ, ਪਰ ਹਮੇਸ਼ਾ ਇੱਦਾਂ ਦੀ ਸ਼ਖਸੀਅਤ ਨੂੰ ਵੀ ਫੋਲੋ ਕਰਨਾ ਚਾਹੀਦਾ ਜਿਹੜੇ ਇੰਨੇ ਡਾਊਨ ਟੂ ਅਰਥ ਨੇ, ਹੈ ਨਾ, ਇੰਨਾ ਵਧੀਆ ਨੇਚਰ, ਬਿਲਕੁਲ ਈਗੋ ਨਹੀਂ, ਬਿਲਕੁਲ ਐਟੀਟਿਊਡ ਨਹੀਂ, ਜਿਵੇਂ ਦੇ ਦੇਖਦੇ ਹਾਂ ਉਵੇਂ ਦੇ ਹੀ ਨੇ, ਹੈ ਨਾ। ਚਲੋ ਪਰਮਾਤਮਾ ਨੇ ਤਰੱਕੀ ਵੀ ਫਿਰ ਤਾਂ ਦਿੱਤੀ ਹੋਈ ਆ, ਹੈ ਨਾ। ਕੋਈ ਵੀ ਮੂਵੀ ਹੈ ਦੇਖ ਲਓ, ਉਹਨਾਂ ਬਿਨਾਂ ਅਧੂਰੀ ਆ। ਬਾਕੀ ਉਹਨਾਂ ਦਾ ਸ਼ੋਅ ਆ ਰਿਹਾ, ਬਹੁਤ ਵਧੀਆ ਸ਼ੋਅ ਆ, ਜਿੱਥੇ ਮੇਕਅਪ ਆਰਟਿਸਟ, ਬੁਟੀਕਸ ਵਗੈਰਾ ਸਾਰਿਆਂ ਨੇ ਰਜਿਸਟਰ ਕਰਵਾਇਆ ਹੋਇਆ ਗਾ, ਠੀਕ ਆ। ਆਪਾਂ ਵੀ ਜਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਸਾਰਾ ਸ਼ੋਅ। ਆਪਣੇ ਪੰਜਾਬ ਦੇ ਵਿੱਚ ਇਹ ਪਹਿਲੀ ਵਾਰ ਹੋ ਰਿਹਾ ਇਹ ਵਾਲਾ ਸ਼ੋਅ, ਆਪਣੇ ਬਰਨਾਲੇ ਦੇ ਵਿੱਚ ਹੋ ਰਿਹਾ ਫਸਟ ਟਾਈਮ, ਤਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ ਕੁਝ ਕੁ ਝਲਕੀਆਂ, ਜਿੰਨਾ ਕੁ ਸਾਡੇ ਤੋਂ ਹੋ ਸਕਿਆ ਜ਼ਰੂਰ ਤੁਹਾਨੂੰ, ਠੀਕ ਹੈ, ਉਹ ਦਿਖਾਵਾਂਗੇ। ਤੁਸੀਂ ਇਹ ਆਪਦੇ ਘਰੋਂ ਘਰੀ ਬੈਠ ਕੇ ਉਹ ਸ਼ੋਅ ਦੇਖ ਸਕਦੇ ਹੋ ਜੀ। ਹਾਂਜੀ ਬਾਈ, ਲਓ ਸਮਰ ਵਾਲਾ ਕਹਿੰਦੇ ਸੀ, ਆ ਵੀ ਸਮਰ ਵਾਲਾ ਡਿਜ਼ਾਈਨ ਰੈਡੀ ਹੋਇਆ ਬਾਈ ਗਾਈਜ਼, ਠੀਕ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਡਿਜ਼ਾਈਨ। ਲਓ ਬਈ, ਬਹੁਤ ਹੀ ਸੋਹਣਾ ਲਾਈਟ ਜਿਹਾ ਵਰਕ ਰੈਡੀ ਕਰਵਾਇਆ ਗਾ ਕਿਸੇ ਨੇ, ਗਲੇ ਤੇ ਵਰਕ ਕੀਤਾ ਗਾ, ਠੀਕ ਹੈ, ਤੇ ਬਾਹਾਂ ਤੇ ਵਰਕ ਕੀਤਾ, ਬਹੁਤ ਸੋਹਣਾ ਮਸ਼ੀਨ ਵਰਕ, ਤੁਸੀਂ ਵੀ ਕਰਵਾ ਸਕਦੇ ਹੋ। ਕਾਟਨ ਦਾ ਡਿਜ਼ਾਈਨ ਆ ਜਿਹੜਾ ਇਹ ਰੈਡੀ ਹੋ ਕੇ ਮਿਲੂਗਾ। ਇੱਕ ਇਹਦੇ ਵਿੱਚ ਕਲਰ ਆਪਾਂ ਹੋਰ ਰੈਡੀ ਕੀਤਾ, ਉਹ ਵੀ ਦਿਖਾ ਦਿਓ, ਇਹ ਪੈਕ ਕਰ ਦਿਓ। ਲਓ ਬਈ, ਤੇ ਇੱਕ ਆਪਣੇ ਕੋਲ ਆਹ ਵਾਲਾ ਗਾ, ਠੀਕ ਹੈ, ਇਹ ਵਾਲਾ ਉਹਨਾਂ ਨੇ ਦੋ ਇੱਕੋ ਜਿਹੇ ਸੂਟ ਰੈਡੀ ਕਰਵਾਏ ਆ। ਤੁਸੀਂ ਵੀ ਇਦਾਂ ਦੇ ਕਰਵਾ ਸਕਦੇ ਹੋ ਕਾਟਨ ਸਟੱਫ ਤੇ, ਬਹੁਤ ਸੋਹਣਾ ਵਰਕ ਲੱਗਦਾ ਗਾ, ਬਹੁਤ ਸੋਹਣਾ ਡਿਜ਼ਾਈਨ ਆ ਬਿਲਕੁਲ। ਪ੍ਰਾਈਸ ਵੀ ਇਹਦਾ ਜੈਨੂਅਨ ਜਿਹਾ ਪ੍ਰਾਈਸ ਆ, ਕਿਸੇ ਨੇ ਵੀ ਰੈਡੀ ਕਰਵਾਉਣਾ ਤਾਂ ਤੁਸੀਂ ਇਹ ਵਾਲਾ ਕਰਵਾ ਸਕਦੇ ਹੋ ਜੀ, ਠੀਕ ਹੈ ਜੀ। ਤੇ ਦੋ ਆਪਾਂ ਗਰਮੀਆਂ ਵਾਸਤੇ, ਸਮਰ ਵਾਸਤੇ ਤੁਹਾਡੀ ਜ਼ਿਆਦਾ ਡਿਮਾਂਡ ਸੀ, ਇਹ ਸੂਟ ਆਪਣੇ ਕੋਲ ਰੈਡੀ ਹੋ ਗਿਆ ਸਮਰ ਵਾਸਤੇ। ਆਹ ਵਾਲਾ ਸੂਟ ਵੀ ਜਾਰਜੱਟ ਤੇ, ਜਾਰਜੱਟ ਆ ਜਿਹੜੀ ਇਹ ਦੋਨੋਂ ਸੀਜ਼ਨ 'ਚ ਪੈ ਜਾਂਦੀ ਆ। ਬਹੁਤ ਸੋਹਣਾ ਵਰਕ ਹੋਇਆ ਹੋਇਆ ਬਲੈਕ ਕਲਰ ਤੇ, ਠੀਕ ਹੈ। ਤਾਂ ਇਹ ਵਾਲਾ ਵਰਕ ਵੀ ਤੁਸੀਂ ਜਿਹੜਾ ਹੈਗਾ ਗਾ ਕਰਵਾ ਸਕਦੇ ਹੋ ਕਿਸੇ ਵੀ ਕਲਰ ਤੇ, ਐਨੀ ਕਲਰ। ਪਹਿਲਾਂ ਵੀ ਇਹ ਬਲੈਕ ਕਲਰ ਤੇ ਰੈਡੀ ਹੋਇਆ ਸੀ, ਹੁਣ ਵੀ ਬਲੈਕ ਕਲਰ ਤੇ ਰੈਡੀ ਹੋਇਆ। ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ, ਤੁਹਾਡੀ ਚੁਆਇਸ ਆ ਵੀ ਤੁਸੀਂ ਕਿਹੜੇ ਕਲਰ ਤੇ ਕਰਵਾਉਣਾ, ਕਿੱਦਾਂ ਕਰਵਾਉਣਾ ਗਾ, ਠੀਕ ਹੈ ਜੀ। ਇਹ ਮਸ਼ੀਨ ਵਰਕ ਦੇ ਵਿੱਚ ਆਪਣੇ ਕੋਲ ਪੀਸ ਹੈ ਜਿਹੜਾ ਉਹ ਰੈਡੀ ਹੋਇਆ। ਨੈਕ ਤੇ ਵਰਕ ਆ ਸਾਰੀ, ਠੀਕ ਹੈ, ਫਰੰਟ ਤੇ ਵਰਕ ਹੈ ਤੇ ਬਾਜੂ ਤੇ ਵਰਕ ਹੈ ਤੇ ਇਹਦੀ ਸਲਵਾਰ ਤੇ ਵਰਕ ਹੈ ਤੇ ਇਹਦੇ ਨਾਲ ਚੁੰਨੀ ਲਾਵਾਂਗੇ ਆਪਾਂ ਫਰੋਜ਼ੀ ਕਲਰ ਦੀ। ਆ ਗਿਆ ਸਲਵਾਰ ਤੇ ਵਰਕ, ਠੀਕ ਹੈ ਜੀ।
ਹਾਂਜੀ ਵੀ ਗਾਇਸ, ਤੇ ਇਹ ਸੀਗਾ ਆਪਣਾ ਅੱਜ ਦਾ ਬਲੌਗ। ਉਮੀਦ ਕਰਦੀ ਹਾਂ ਤੁਹਾਨੂੰ ਸਾਡਾ ਇਹ ਬਲੌਗ ਬਹੁਤ ਵਧੀਆ ਲੱਗਿਆ ਹੋਣਾ ਤੇ ਤੁਸੀਂ ਸਾਰੇ ਜਾਣੇ ਮੈਡਮ ਨੂੰ ਜਾਣਦੇ ਸੀਗੇ ਤੇ ਤੁਹਾਨੂੰ ਕਿੱਦਾਂ ਲੱਗਿਆ ਉਹਨਾਂ ਨੂੰ ਮਿਲ ਕੇ, ਜਰੂਰ ਕਮੈਂਟ ਕਰਕੇ ਦੱਸਿਓ। ਤੇ ਕੋਈ ਵੀ ਅਜਿਹਾ ਬੰਦਾ ਨਹੀਂ ਹੋਊਗਾ ਜਿਨ੍ਹਾਂ ਨੇ ਉਹਨੂੰ ਪੰਜਾਬੀ ਮੂਵੀ 'ਚ ਨਹੀਂ ਦੇਖਿਆ ਹੋਣਾ, ਠੀਕ ਹੈ। ਤੇ ਆਪਾਂ ਮਿਲਾਂਗੇ ਹੁਣ ਨੈਕਸਟ ਬਲੌਗ ਦੇ ਵਿੱਚ, ਤਾਂ ਜਰੂਰ ਆਪਣੇ ਬਲੌਗਸ ਦੇ ਨਾਲ ਜੁੜੇ ਰਹੋ, ਠੀਕ ਹੈ। ਵੀਡੀਓ ਨੂੰ ਲਾਈਕ ਕਰਦੇ ਰਹੋ, ਸ਼ੇਅਰ ਕਰਦੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ। Bye bye.